ਹਾਂਜੀ, ਸਭ ਨੂੰ ਜੈ ਮਾਤਾ ਦੀ। ਸਭ ਸਾਰੇ ਠੀਕ ਹੀ ਹੋਵੋਗੇ। ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਹੀ ਹੋਵੋਗੇ। ਤੇ ਅਸੀਂ ਬਹੁਤ ਵਧੀਆ ਇੱਕ ਜਿਵੇਂ ਆਪਾਂ ਜ਼ਖਮ, ਕਈ ਵਾਰੀ ਸੱਟ ਲੱਗ ਜਾਂਦੀ ਹੈ ਤੇ ਜ਼ਖਮ ਕਈ ਵਾਰੀ ਫੋੜਾ ਫਿੰਸੀ ਹੋ ਜਾਂਦਾ, ਕੁਛ ਵੀ ਆਪਣੇ ਸਰੀਰ ਤੇ ਹੋ ਜਾਂਦਾ ਹੈ, ਤੇ ਆਪਾਂ ਉਸ ਦਾ ਇਲਾਜ ਵਾਸਤੇ ਆਪਾਂ ਤੁਹਾਡੇ ਕੋਲ ਇੱਕ ਸ਼ਬਦ ਲੈ ਕੇ ਆਏ ਹਾਂ। ਤੇ ਆਪਾਂ ਜਿਵੇਂ ਸੱਤ ਵਾਰੀ ਪੜ੍ਹ ਕੇ ਉਹਨੂੰ ਆਪਾਂ ਜ਼ਖਮ ਦੇ ਉੱਪਰ ਫੂਕਾ ਮਾਰਨਾ ਹੈ। ਸੱਤ ਵਾਰੀ ਪੜ੍ਹ ਕੇ ਆਪਾਂ ਜ਼ਖਮ ਦੇ ਉੱਪਰ ਫੂਕਾ ਮਾਰਨਾ ਹੈ ਤੇ ਉਸ ਤੋਂ ਬਾਅਦ ਜਿਵੇਂ 3 ਦਿਨਾਂ ਦੇ ਵਿੱਚ ਹੀ ਜ਼ਖਮ ਆਪਣਾ ਉੱਥੇ ਹੀ ਰੁਕ ਜਾਏਗਾ, ਅੱਗੇ ਨਹੀਂ ਵਧੇਗਾ। ਉਸ ਤੋਂ ਬਾਅਦ ਹੌਲੀ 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 ਆਪਣਾ ਜ਼ਖਮ ਸੁੱਕਣਾ ਸ਼ੁਰੂ ਹੋ ਜਾਏਗਾ ਤੇ ਜ਼ਖਮ ਭਰ ਜਾਏਗਾ ਤੇ ਬਹੁਤ ਹੀ ਜਲਦੀ ਆਪਣੇ ਸਵੇ ਮਹੀਨੇ ਦੇ ਵਿੱਚ ਹੀ, ਚਾਹੇ ਵੱਡਾ ਜ਼ਖਮ ਹੈ ਤੇ ਬਿਲਕੁਲ ਥੋੜੇ ਦਿਨਾਂ ਦੇ ਵਿੱਚ ਹੀ ਜ਼ਖਮ ਭਰ ਜਾਏਗਾ, ਠੀਕ ਹੋ ਜਾਏਗਾ। ਹਾਂਜੀ, ਤੁਸੀਂ ਨੋਟ ਕਰ ਲਿਆ ਜੇ, ਲਿਖ ਲਿਆ ਜੇ। ਸਾਰ ਸਾਰ ਵਿਜੇ ਸਾਰ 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 ਬੰਧੂ, ਸਾਤ ਬਾਰ ਫੂਟੇ ਬਨ ਪੈ ਉਪਜੇ, ਘਾਵ ਸੀਰ ਰਾਖੇ ਸ਼੍ਰੀ ਗੋਰਖਨਾਥ। ਸ਼ਬਦ ਸੱਚਾ ਪਿੰਡ ਕੱਚਾ, ਫੁਰੇ ਮੰਤਰ ਈਸ਼ਵਰ ਵਾਚੇ। ਇਹ ਸੀ ਜੀ ਸ਼ਬਦ। ਆਪਾਂ ਜਿੰਨਾ ਹੀ ਕਰਾਂਗੇ ਓਨਾ ਹੀ ਆਪਣੇ ਫਾਇਦਾ ਹੈ। ਆਪਾਂ ਪਾਠ ਕਰਦੇ ਫੂਕ ਮਾਰ ਲੈਣੇ। ਜੇ ਅਗਰ ਸਾਡਾ ਸ਼ਬਦ ਚੰਗਾ ਲੱਗੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਘੰਟੀ ਦਾ ਬਟਨ ਦਬਾ ਦਿਓ। ਧੰਨਵਾਦ ਜੀ।